ਜਿਹੜਾ ਸਨਾਤਨ ਮੱਤ, ਉਹਦੇ ਵਿੱਚ ਹਵਨ ਦੀ ਮਰਿਆਦਾ ਵਾ।
ਹਾਂਜੀ।
ਆਪਣੇ ਸਿੰਘਾਂ ਦੇ ਦਰਬਾਰ ਵਿੱਚ ਧੂਣਾ ਜਿਹੜਾ, ਉਹਦੇ ਵਿੱਚ ਸਮੱਗਰੀ ਹੁੰਦੀ ਆ।
ਹਾਂਜੀ।
ਜਿੱਦਾਂ ਦੇਸੀ ਘਿਓ ਦੀ ਜੋਤ ਜਗਦੀ ਆ।
ਹਾਂਜੀ।
ਤੇ ਜੋਤ ਦਾ ਇੱਕ ਤੇ ਪਰਕਰਮ ਪ੍ਰਕਾਸ਼ ਆ।
ਹਾਂਜੀ।
ਦੂਜਾ ਉਹ ਜਿਹੜਾ ਔਰਾ ਵਾਯੂਮੰਡਲ ਆ, ਉਹ ਸ਼ੁੱਧ ਹੋ ਜਾਂਦਾ।
ਹਾਂਜੀ।
ਉਵੇਂ ਜਿਹੜਾ ਧੂਣਾ ਵਾ, ਸ਼ਸਤਰਾਂ ਨੂੰ ਧੂਫ ਦਈਦੀ ਆ ਨਾ।
ਹਾਂਜੀ।
ਜਿਹੜੀਆਂ ਧੂਫਾਂ ਵੱਟ ਕੇ ਬਣਦੀਆਂ ਜਾਂ ਕੈਮੀਕਲ ਨਾਲ ਬਣਦੀਆਂ, ਉਹ ਧੂਫਾਂ ਗੁਰੂ ਘਰ ਦੀ ਮਰਿਆਦਾ ਮੁਤਾਬਕ ਸਤਿਕਾਰਯੋਗ ਹਨ ਕਿ ਨਹੀਂ, ਇਹ ਤੁਸੀਂ ਸਮਝ ਸਕਦੇ ਹੋ।
ਹਾਂਜੀ ਸਰ।
ਪਰ ਜਿਹੜੀ ਧੂਫ ਆਪਾਂ ਕੜਛਾ ਫੇਰਦੇ ਆ, ਉਹਦੇ ਵਿੱਚ ਸਮੱਗਰੀਆਂ ਆਪ ਹੀ ਤੇ ਬਣਾਈਆਂ ਹੁੰਦੀਆਂ।
ਹਾਂਜੀ।
ਸਮੱਗਰੀਆਂ ਪੈਂਦੀਆਂ, ਘਿਓ ਪੈਂਦਾ, ਚੁੱਪ ਪੈਂਦੀ ਆ, ਤੇ ਉਹਨੂੰ ਰਲਾ ਮਿਲਾ ਕੇ ਉਹ ਫਿਰ ਕੋਲਿਆਂ ਤੇ ਜਦੋਂ ਉਹਦੇ ਨਾਲ ਇੱਕ ਤੇ ਸ਼ਸਤਰਾਂ ਨੂੰ ਧੂਫ, ਆਪਾਂ ਧੂਫ ਉਹਨੂੰ ਕਹਿੰਦੇ ਆ।
ਜੀ।
ਜਿਹੜੀ ਦੁਕਾਨੀ ਧੂਫਾਂ ਨੇ ਵੱਟ ਘੁੱਟ ਕੇ ਆਉਂਦੀਆਂ, ਪਰ ਅਸੀਂ ਉਹਨੂੰ ਕੜਛੇ ਨੂੰ ਧੂਫ ਕਹਿੰਦੇ ਵੀ ਧੂਫ ਦੇਣੀ ਆ।
ਚੜ੍ਹਦੀ ਕਲਾ ਜੀ।
ਤੇ ਉਹਦੇ ਨਾਲ ਕੀ ਆ, ਪਹਿਰਾ ਸ਼ੁੱਧ ਹੋ ਜਾਂਦਾ। ਵੀ ਉਹ ਪਹਿਰੇ ਦੀ ਖੇਡ ਹੀ ਆ। ਬਾਕੀ ਹੁਣ ਜੇ ਕੋਈ ਗਲਤ ਸੁਣ ਕੇ, ਵੇਖ ਕੇ ਗਲਤ ਸਮਝਣ ਡਿਆ ਤੇ ਉਹਦੇ ਬਾਰੇ ਕੀ ਕਹਾਂਗੇ?
ਬਾਬਾ ਜੀ, ਉਹ ਪਤਾ।